ਗੁਰੂ ਅਮਰਦਾਸ ਮਹਾਰਾਜ ਨੇ ਆਪਣੀ ਧੀ ਮਾਤਾ ਭਾਨੀ ਦਾ ਵਿਆਹ ਗੁਰੂ ਰਾਮਦਾਸ ਪਾਤਸ਼ਾਹ ਨਾਲ ਕਰ ਦਿੱਤਾ। ਸਮਾਂ ਆਪਣੀ ਚਾਲ ਚੱਲਿਆ। ਗੁਰੂ ਅਮਰਦਾਸ ਚੁਬਾਰੇ ਤੋਂ ਥੱਲੇ ਉਤਰ ਰਹੇ ਨੇ ਤੇ ਕਹਿਣ ਲੱਗੇ, ਧੀਏ ਭਾਨੀਏ, ਧਿਆਨ ਦਿਆ ਜੇ, ਗੁਰੂ ਅਰਜਨ ਦੇਵ ਦੀ ਸ਼ਹੀਦੀ ਦੀ ਵਿਚਾਰ ਕਰ ਰਹੇ ਹਾਂ। ਕਹਿਣ ਲੱਗੇ, ਧੀਏ ਭਾਨੀਏ, ਜੇ ਤੇਰੇ ਸਿਰ ਦਾ ਸਾਈਂ ਰਾਮਦਾਸ ਗੁਜ਼ਰ ਜਾਏ ਤੇ ਤੂੰ ਕੀ ਕਰੇ? ਸਾਨੂੰ ਇਹ ਕੋਈ ਗੱਲ ਕਹਿ ਦੇ ਗੁਰਮੁਖੋ, ਆਪਾਂ ਬੋਂਦਲ ਜਾਵਾਂਗੇ, ਸਾਨੂੰ ਗੱਲ ਨਹੀਂ ਸੁਣਨੀ। ਮਾਤਾ ਭਾਨੀ ਜੀ ਨੇ ਆਪਣੀ ਸੁਹਾਗ ਵਾਲੀ ਨੱਥ ਲਾਹ ਕੇ ਚੰਗੇਰ ਚ ਆਖਿਆ, ਗੁਰੂ ਪਿਤਾ ਜੀ, ਮੈਂ ਤੁਹਾਡੇ ਭਾਣੇ ਚ ਰਹਾਂਗੀ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਧੀਏ ਭਾਨੀਏ, ਪਾ ਲਾ ਪਾ ਲਾ, ਜੇ ਤੇਰੇ 'ਚ ਇੰਨਾ ਸਬਰ ਹੈ ਕਿ ਆਪਣੀ ਉਮਰ ਦੇ ਵਿੱਚੋਂ 6 ਸਾਲ 11 ਮਹੀਨੇ ਤੇ 18 ਦਿਨ ਕੱਟ ਕੇ ਤੈਨੂੰ ਦਿੱਤੇ, ਅਸੀਂ ਸਵੇਰੇ ਸਰੀਰ ਛੱਡ ਜਾਂਗੇ, ਜੋਤੀ ਜੋਤ ਸਮਾ ਜਾਂਗੇ ਤੇ ਤੇਰੇ ਪਤੀ ਨੂੰ ਗੁਰਤਾ ਗੱਦੀ ਦੇ ਦਿਆਂਗੇ। ਗੁਰੂ ਅਮਰਦਾਸ ਮਹਾਰਾਜ ਨੇ ਆਪਣੀ ਧੀ ਭਾਨੀ ਦੇ ਉੱਪਰ ਇਹ ਕਿਰਪਾ ਕੀਤੀ। ਗੁਰੂ ਰਾਮਦਾਸ ਪਾਤਸ਼ਾਹ ਨੂੰ 6 ਸਾਲ 11 ਮਹੀਨੇ ਤੇ 18 ਦਿਨ ਉਮਰ ਦਿੱਤੀ ਔਰ ਅਗਲੇ ਦਿਨ ਜੋਤੀ ਜੋਤ ਸਮਾ ਗਏ।